ਅੱਜ ਬਹੁਤ ਹੀ ਅਹਿਮ ਮੀਟਿੰਗ ਪੰਜਾਬ ਦੇ ਸਾਰੇ ਡੀਸੀਜ਼ ਨਾਲ, ਡਿਪਟੀ ਕਮਿਸ਼ਨਰਸ ਨਾਲ ਹੋਈ। ਮੇਨ ਏਜੰਡਾ ਜਿਹੜਾ ਸੀਗਾ, ਉਹ ਲੋਕ ਪੱਖੀ ਫੈਸਲੇ, ਲੋਕ ਪੱਖੀ ਸਕੀਮਾਂ ਨੂੰ ਲਾਗੂ ਕਰਨ ਸੰਬੰਧੀ door step delivery of services ਇੱਕ ਜ਼ੀਰੋ ਸੱਤ ਛੇ ਨੰਬਰ ਜਿਹੜਾ ਹੈ, ਜਿਹਦੇ ਚ ਬਹੁਤ ਸਾਰੇ ਸਰਕਾਰੀ ਕੰਮ ਜਿਹੜੇ ਨੇ ਉਹ ਘਰੇ ਬੈਠੇ ਹੁੰਦੇ ਆ ਔਰ ਹੋਣ ਲੱਗ ਗਏ। ਮੈਨੂੰ ਲੋਕਾਂ ਦੇ ਫੋਨ ਵੀ ਆ ਜਾਂਦੇ ਆ, ਕੋਈ ਸਰਟੀਫਿਕੇਟ ਚਾਹੀਦਾ ਹੈ, ਫੋਨ ਕਰੋ, ਉਹ ਤੁਸੀਂ ਡਾਕੂਮੈਂਟ ਤਿਆਰ ਰੱਖੋ, ਬੰਦਾ ਤੁਹਾਡੇ ਘਰੇ ਆਊਗਾ, ਡਾਕੂਮੈਂਟ ਲੈ ਜਾਊਗਾ ਤੇ ਤੁਹਾਡਾ ਜਿਹੜਾ ਕੰਮ ਹੈ ਉਹ ਇੱਕ ਟਾਈਮ ਲਿਮਿਟ ਦੇ ਵਿੱਚ ਵਿੱਚ ਹੋ ਕੇ ਸਰਟੀਫਿਕੇਟ ਬਣ ਕੇ ਤੁਹਾਡੇ ਘਰੇ ਉਹ ਬੰਦਾ ਫੜਾ ਕੇ ਜਾਊਗਾ। ਬਹੁਤ ਜ਼ਿਆਦਾ ਵਧੀਆ ਲੋਕਾਂ ਵੱਲੋਂ ਇਹਨੂੰ ਸਰਾਹਿਆ ਜਾ ਰਿਹਾ ਹੈ। ਕੰਮ ਹੈ ਨਹਿਰੀ ਪਾਣੀ, ਬਹੁਤ ਵੱਡੇ ਪੱਧਰ ਤੇ ਨਹਿਰਾਂ ਦੇ ਅ, ਪਾਣੀ ਨੂੰ ਪਾ- ਅ, ਖੇਤਾਂ 'ਚ ਪਹੁੰਚਾਉਣ ਦਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਕ੍ਰਿਸ਼ਨ ਕੁਮਾਰ ਜੀ ਉਹਦੇ ਸੈਕਟਰੀ ਨੇ, ਦੇਖ ਰਹੇ ਨੇ ਔਰ ਲੋਕਾਂ ਦੇ ਸਾਨੂੰ ਵੀਡੀਓ ਵੀ ਆਉਂਦੇ ਆ, ਤੁਹਾਨੂੰ ਵੀ ਸ਼ਾਇਦ ਬਹੁਤ ਸਾਰੀ ਫੀਡਬੈਕ ਆਉਂਦੀ ਹੋਣੀ ਕਿ ਪਾਈਪ ਪੈ ਰਹੇ ਨੇ ਨਵੇਂ, ਕੱਸੀਆਂ, ਨਵੇਂ ਸੂਏ ਬਣ ਰਹੇ ਨੇ ਔਰ ਲੋਕ ਇਹ ਕਹਿ ਰਹੇ ਨੇ ਕਿ ਪੱਚੀ ਸਾਲ ਬਾਅਦ ਸਾਡੇ ਪਿੰਡ ਪਾਣੀ ਆ ਰਿਹਾ ਜੀ, ਕੋਈ ਕਹਿੰਦਾ ਤੀਹ ਸਾਲ ਬਾਅਦ ਪਾਣੀ ਆ ਰਿਹਾ ਜੀ। ਸੋ ਅੱਜ ਸਾਰੀ ਡਿਟੇਲ ਦੇ ਵਿੱਚ ਰਿਪੋਰਟ ਲਈ ਹੈ ਤੇ ਨਹਿਰੀ ਪਾਣੀ ਜਿਹੜਾ ਹੈ ਉਹ ਖੇਤਾਂ ਤੱਕ ਪਹੁੰਚਾਉਣਾ ਹੈ। ਪੰਜਾਬ ਅ, ਪਾਣੀਆਂ ਦਾ ਸੂਬਾ ਕਿਹਾ ਜਾਂਦਾ, ਪਰ ਸਾਡੇ ਪਾਣੀ ਹੀ ਪਤਾ ਨਹੀਂ ਕਿੱਧਰ ਗੁੰਮ ਹੋ ਗਏ ਸੀ। ਅਸੀਂ ਉਹ ਪਾਣੀ ਲੱਭ ਕੇ ਖੇਤਾਂ ਵੱਲ ਨੂੰ ਲੈ ਕੇ ਜਾ ਰਹੇ ਹਾਂ। ਇਹ ਸਾਡਾ ਇੱਕ ਮਿਸ਼ਨ ਹੈ। ਔਰ ਮੁਹੱਲਾ ਕਲੀਨਿਕ, ਡੇਢ ਸੌ ਮੁਹੱਲਾ ਕਲੀਨਿਕ ਤਿਆਰ ਨੇ, ਹੋਰ ਛੇ ਸੌ ਚੌਂਹਠ ਮੁਹੱਲਾ ਕਲੀਨਿਕ ਇਸ ਵਕਤ ਚੱਲ ਰਹੇ ਨੇ। ਅਠਾਨਵੇਂ ਲੱਖ ਅ, ਲੋਕ ਹੁਣ ਤੱਕ ਉਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਅ, ਇਲਾਜ ਕਰਾ ਕੇ ਅ, ਉਹਦੀ ਸੁਵਿਧਾ ਲੈ ਚੁੱਕੇ ਨੇ। ਇੱਕ ਦੋ ਦਿਨਾਂ 'ਚ, ਹੋਰ ਦੋ ਤਿੰਨ ਦਿਨਾਂ 'ਚ ਇੱਕ ਕਰੋੜ ਦਾ ਅੰਕੜਾ ਹੋ ਜਾਊਗਾ। ਸੋ ਆਉਣ ਵਾਲੇ ਦਿਨਾਂ 'ਚ ਡੇਢ ਸੌ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਲੋਕਾਂ ਦੇ ਸਮਰਪਿਤ ਕੀਤੇ ਜਾਣਗੇ। ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਛੱਬੀ ਜਨਵਰੀ ਤੋਂ ਬਾਅਦ ਇਹ ਲਾਗੂ ਹੋ ਗਿਆ ਹੈ। ਪੰਜਾਬ ਦੇ ਕਿਸੇ ਵੀ ਸਰਕਾਰੀ ਹਸਪਤਾਲ 'ਚ ਕੋਈ ਵੀ ਮਰੀਜ਼ ਜਾਊਗਾ, ਕੋਈ ਵੀ ਬਿਮਾਰੀ ਹੋਵੇ, ਜਿਹੜੀ ਡਾਕਟਰ ਦਵਾਈ ਲਿਖੂਗਾ ਉਹ ਦਵਾਈ ਹਸਪਤਾਲ 'ਚੋਂ ਹੀ ਮਿਲੂਗੀ। ਇਸ ਤੋਂ ਇਲਾਵਾ ਸਕੂਲ ਐਜੂਕੇਸ਼ਨ ਦੇ ਵਿੱਚ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਔਰ ਉੱਨੀ ਹਜ਼ਾਰ ਇੱਕ ਸੌ ਵੀਹ ਸਕੂਲਾਂ ਦੇ ਵਿੱਚ ਇਸ ਵਕਤ ਬਾਉਂਡਰੀ ਵਾਲ ਦਾ, ਇਸ ਵਕਤ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਕੋਈ ਵੀ ਸਕੂਲ ਪੰਜਾਬ ਦਾ, ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ, ਕੋਈ ਵੀ ਸਰਕਾਰੀ ਸਕੂਲ ਬਿਨਾਂ ਬਾਉਂਡਰੀ ਵਾਲ ਤੋਂ, ਬਿਨਾਂ ਬੁਆਏਜ਼ ਜਾਂ ਗਰਲਜ਼ ਦੇ ਬੜੇ ਸਾਫ਼ ਸੁਥਰੇ ਬਾਥਰੂਮਸ ਤੋਂ ਜਾਂ ਬਿਨਾਂ ਚੌਕੀਦਾਰ ਤੋਂ, ਬਿਨਾਂ ਜਿਹੜਾ ਅਸਟੇਟ ਮੈਨੇਜਰ ਕਹਿੰਦੇ ਆ, ਕੈਂਪਸ ਮੈਨੇਜਰ ਤੋਂ ਨਹੀਂ ਹੋਊਗਾ, ਕਿਉਂਕਿ ਅਸੀਂ ਸਕੂਲਾਂ ਦੀ ਛੁੱਟੀ ਤੋਂ ਬਾਅਦ ਵੀ ਰਾਖੀ ਕਰਨੀ ਹੈ। ਤੇ ਸੜਕਾਂ ਸੜਕਾਂ ਦੇ ਮਾਮਲੇ 'ਚ ਬੜੇ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਵੇਂ ਫਰਜ਼ ਕਰ ਲਓ ਜਿਹੜੇ ਅਸੀਂ ਟੋਲ ਪਲਾਜ਼ੇ ਬੰਦ ਕਰਤੇ, ਉਹ ਟੋਲ ਪਲਾਜ਼ੇ ਵਾਲੀ ਸੜਕ ਦੇ ਵਿੱਚ ਟੋਆ ਨਹੀਂ ਪੈਣਾ ਚਾਹੀਦਾ। ਇਹ ਨਾ ਹੋਵੇ ਕਿ ਟੋਲ ਪਲਾਜ਼ੇ ਬੰਦ ਕਰਤੇ, ਬਾਅਦ ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਇੰਨੀ ਸੜਕ ਟੁੱਟ ਜੇ ਕਿ ਲੋਕ ਇਹ ਕਹਿਣ ਕਿ ਇਹਦੇ ਨਾਲੋਂ ਤਾਂ ਟੋਲ ਹੀ ਠੀਕ ਸੀ। ਸੋ ਇਹ ਨੌਬਤ ਨਹੀਂ ਅਸੀਂ ਆਉਣ ਦੇਣੀ। ਸੋ ਪੀਡਬਲਯੂਡੀ ਨੂੰ ਸਖਤ ਹਦਾਇਤਾਂ ਤੇ ਬਜਟ ਦਿੱਤਾ ਗਿਆ ਕਿ ਪੰਜਾਬ ਦੀ ਕੋਈ ਵੀ ਸੜਕ ਹੈ ਜੀ, ਜਿੱਥੇ ਤੁਹਾਨੂੰ ਆਉਂਦੀ ਹੈ, ਤੁਹਾਡੇ ਧਿਆਨ ਚ ਆਉਂਦੀ ਹੈ, ਤਾਂ ਉਹਨੂੰ ਬਿਲਕੁਲ ਠੀਕ ਕੀਤਾ ਜਾਵੇ। ਹਾਂ, ਆਰਡੀਐਫ ਦਾ ਪੈਸਾ ਰੁਕਿਆ ਹੋਇਆ ਹੈ। ਉਹ ਉਹ ਸੜਕਾਂ ਜਿਹੜੀਆਂ ਆਰਡੀਐਫ ਦੇ ਥਰੂ, ਰੂਰਲ ਡਿਵੈਲਪਮੈਂਟ ਦੇ ਥਰੂ ਬਣਦੀਆਂ ਨੇ, ਮੰਡੀਕਰਨ ਬੋਰਡ ਦੇ ਥਰੂ ਬਣਦੀਆਂ ਨੇ, ਉਹਦੇ ਵਿੱਚ ਮੈਂ ਇੱਥੇ ਕਹਿਣਾ ਚਾਹੁੰਦਾ, ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ ਤੇ ਸਾਡਾ ਕੇਸ ਅਗਲੇ ਹਫਤੇ ਮਾਨਯੋਗ ਚੀਫ ਜਸਟਿਸ ਚੰਦਰਚੂੜ ਜੀ ਦੇ ਅੱਗੇ ਲੱਗਿਆ। ਇਹਦੇ ਵਿੱਚ ਪੰਚਾਇਤਾਂ ਦੇ ਜਿੰਨੇ ਪੈਸੇ ਪਏ ਨੇ ਸਾਰੇ ਖਰਚਣ ਲਈ, ਤੇ ਡਿਪਟੀ ਕਮਿਸ਼ਨਰ ਨੂੰ ਖਾਸ ਤੌਰ ਤੇ ਕਿਹਾ ਗਿਆ, ਜਿੰਨੇ ਨਰੇਗਾ ਦੇ ਜਾਂ ਜਿੰਨੇ ਵੀ ਤੁਹਾਡੇ ਕੋਲੇ ਵੱਖ-ਵੱਖ ਸਕੀਮਾਂ ਦੇ ਪੈਸੇ ਪਏ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਖਰਚੋ। ਇਹ ਨਾ ਹੋਵੇ ਕਿ ਤੁਹਾਡੇ ਸਾਈਨ ਕਰਕੇ ਪੈਸਾ ਰੁਕਿਆ ਪਿਆ, ਬਾਅਦ ਚੋਂ ਪੈਸਾ ਲੈਪਸ ਹੋ ਗਿਆ, ਜਾਂ ਕੇਂਦਰ ਦੀ ਸਕੀਮ ਹੈ ਚਾਲੀ ਸੱਠ ਦੀ ਜਾਂ ਤੀਹ ਸੱਤਰ ਦੀ, ਬਾਅਦ 'ਚ ਪਤਾ ਲੱਗਿਆ ਜੀ ਆਪਣੇ ਤੀਹ ਨਾ ਪਾਉਣ ਕਰਕੇ ਸੱਤਰ ਵੀ ਵਾਪਸ ਚਲਾ ਗਿਆ। ਡਿਪਟੀ ਕਮਿਸ਼ਨਰ ਨੂੰ ਸਖਤ ਹਦਾਇਤ ਕੀਤੀ ਗਈ ਹੈ, ਘੰਟਾ ਭਾਵੇਂ ਵੱਧ ਲਾ ਲਓ ਦਫ਼ਤਰ 'ਚ, ਪਰ ਕੋਈ ਫਾਈਲ ਪੈਂਡਿੰਗ ਨਹੀਂ ਰਹਿਣੀ ਚਾਹੀਦੀ। ਪਿੰਡਾਂ ਦੇ ਵਿੱਚ ਜਿਹੜੇ ਪਿੰਡ 'ਚ ਕਿਸੇ 'ਚ ਆਰਓ ਫਿਲਟਰ ਵਾਟਰ ਚਾਹੀਦਾ ਹੈ, ਕਿਸੇ ਪਿੰਡ ਨੂੰ ਸੋਲਰ ਲਾਈਟਾਂ ਚਾਹੀਦੀਆਂ, ਕਿਤੇ ਕੋਈ ਐਂਬੂਲੈਂਸ ਚਾਹੀਦੀ ਹੈ, ਬੱਸ ਅੱਡਾ ਚਾਹੀਦਾ ਹੈ, ਜੋ ਪਿੰਡ ਟੋਭਿਆਂ ਦਾ, ਛੱਪੜਾਂ ਦਾ ਕੋਈ ਕੰਮ ਹੈ, ਪੈਸੇ ਕਰਕੇ ਨਹੀਂ ਰੋਕਣਾ ਚਾਹੀਦਾ। ਪੈਸਾ ਪਿਆ, ਖਰਚਣ ਦੀ ਹਦਾਇਤ ਦਿੱਤੀ ਹੋਈ ਅੱਜ ਅਸੀਂ, ਕਿਉਂਕਿ ਜਦੋਂ ਅਸੀਂ ਖਰਚ ਦਿੰਨੇ ਆ ਫਿਰ ਅਸੀਂ ਸੈਂਟਰ ਨੂੰ ਕਹਿੰਦੇ ਆ ਕਿ ਅਸੀਂ ਤਾਂ ਖਰਚ ਤੇ ਲਿਆਓ ਜੀ, ਹੋਰ ਦਿਓ। ਅਦਰਵਾਈਜ਼ ਉਹ ਕਹਿੰਦੇ ਨੇ ਤੁਹਾਡੇ ਕੋਲੇ ਪਹਿਲਾਂ ਵਾਲੇ ਪਏ ਨੇ ਜੀ। ਇਹ ਪਹਿਲਾਂ ਮੈਂ ਸਾਰੀ ਡਿਟੇਲ ਮੇਰੇ ਕੋਲੇ ਕੱਲੇ ਕੱਲੇ ਜ਼ਿਲ੍ਹੇ ਦੀ ਇਹ ਬੁੱਕ ਦੇ ਵਿੱਚ ਮੇਰੇ ਕੋਲੇ ਹੈਗੀ ਹੈ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੀ ਕਿਹੜੀ ਪ੍ਰੋਗਰੈਸ ਹੋ ਰਹੀ ਹੈ। ਔਰ ਮੈਂ ਗੱਡੀ 'ਚ ਰੱਖਦਾ ਹਰ ਵਕਤ ਕਿ ਬਰਨਾਲੇ ਜ਼ਿਲ੍ਹੇ 'ਚ ਜਿਹੜਾ ਬਾਉਂਡਰੀ ਵਾਲ ਦਾ, ਜਿਵੇਂ ਹੁਣੀ ਦੱਸਿਆ, ਬਾਉਂਡਰੀ ਵਾਲ ਕਿੰਨੇ ਪਰਸੈਂਟ, ਟੋਟਲ ਚੌਂਹਠ ਸੌ ਤਰਤਾਲੀ ਬਾਉਂਡਰੀ ਵਾਲ ਜਿਹੜੀਆਂ ਨੇ ਉਹਨਾਂ ਵਾਸਤੇ ਪੈਸਾ ਅਸੀਂ ਰਿਲੀਜ਼ ਕਰ ਚੁੱਕੇ ਹਾਂ, ਅਠਾਹਠ ਪੁਆਇੰਟ ਚਾਰ ਪਰਸੈਂਟ ਹੋ ਗਈਆਂ। ਸੋ ਸਾਰੇ ਸਕੂਲ, ਯਾਨੀ ਕਿ ਉੱਨੀ ਹਜ਼ਾਰ ਇੱਕ ਸੌ ਵੀਹ ਸਕੂਲ ਜਿਹੜੇ ਨੇ, ਇਕੱਤੀ ਮਾਰਚ ਤੱਕ ਬਿਨਾਂ ਬਾਉਂਡਰੀ ਵਾਲ ਤੋਂ ਕੋਈ ਸਕੂਲ ਖੁੱਲਾ ਜਾਂ ਓਪਨ ਵਾਲਾ ਨਹੀਂ ਹੋਊਗਾ। ਸੋ ਹਰ ਚੀਜ਼ ਦੀ ਮੇਰੇ ਕੋਲ ਡਿਟੇਲ ਹੈ। ਆ ਦੇਖੋ, ਜਿਹੜਾ ਅਸੀਂ ਫਾਈਨੈਂਸ਼ੀਅਲ ਪਾਵਰਾਂ ਦਿੱਤੀਆਂ ਨੇ ਐਸਐਮਓ ਨੂੰ ਜਾਂ ਸਿਵਲ ਸਰਜਨ ਨੂੰ ਕਿ ਉਹ ਦਸ ਲੱਖ ਰੁਪਏ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਖਰੀਦ ਸਕਦਾ ਹੈ।
ਐਸਐਮਓ ਢਾਈ ਲੱਖ ਤੱਕ ਤੇ ਖਰੀਦ ਸਕਦਾ ਹੈ ਤੇ ਜਿਹੜਾ ਡੀਐਚਐਸ ਹੈ, ਵੀਹ ਲੱਖ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ। ਫਿਰ ਉਹ ਤੋਂ ਬਾਅਦ ਉਹ ਸਾਨੂੰ ਇਨਫੋਰਮ ਕਰੇ, ਅਸੀਂ ਉਹਨੂੰ ਦਵਾਈਆਂ ਦੇਵਾਂਗੇ, ਪੈਸੇ ਵੀ ਦੇਵਾਂਗੇ। ਨਾਲ ਦੀ ਨਾਲ ਐਕਸਰੇ ਮਸ਼ੀਨਾਂ ਹਰੇਕ ਹਸਪਤਾਲ 'ਚ ਤੇ ਅਲਟਰਾਸਾਊਂਡ। ਕੋਈ ਵੀ ਮਰੀਜ਼ ਇਸ ਕਰਕੇ ਇਲਾਜ ਵੱਲੋਂ ਵਾਂਝਾ ਨਾ ਰਹੇ ਕਿ ਉਹਦਾ ਟਾਈਮ ਤੇ ਐਕਸਰੇ ਨਹੀਂ ਹੋਇਆ, ਉਹਦੇ ਟਾਈਮ ਤੇ ਅਲਟਰਾਸਾਊਂਡ ਨਹੀਂ ਹੋਇਆ। ਜੇ ਕਿਸੇ ਹਸਪਤਾਲ 'ਚ ਜਾਂ ਕਿਸੇ ਇਸੇ ਏਰੀਏ 'ਚ ਹੈ ਨਹੀਂ, ਮਤਲਬ ਸਰਕਾਰੀ ਹਸਪਤਾਲ ਕੋਲੇ ਮਸ਼ੀਨ ਜਾਂ ਅਲਟਰਾਸਾਊਂਡ, ਤਾਂ ਅਸੀਂ ਮਰੀਜ਼ ਨੂੰ ਬਾਹਰੋਂ ਕਰਵਾ ਕੇ ਲੈ ਕੇ ਆਵਾਂਗੇ। ਅਸੀਂ ਹਸਪੀਟਲ ਇੰਪੈਨਲ ਕਰਨ ਲੱਗੇ ਹਾਂ ਪ੍ਰਾਈਵੇਟ, ਮਰੀਜ਼ ਦਾ ਕੋਈ ਪੈਸਾ ਨਹੀਂ ਲੱਗੂਗਾ। ਉਹ ਐਕਸਰੇ ਲਿਆ ਕੇ, ਅਲਟਰਾਸਾਊਂਡ ਲਿਆ ਕੇ ਇਲਾਜ ਉੱਥੇ ਸ਼ੁਰੂ ਕਰ ਦਾਂਗੇ, ਪਰ ਉਹਦਾ ਜਿਹੜਾ ਪੈਸਾ ਹੋਊਗਾ ਐਕਸਰੇ ਦਾ ਜਾਂ ਜਿਹੜੇ ਹਸਪਤਾਲ ਅਸੀਂ ਇੰਪੈਨਲ ਕਰਾਂਗੇ, ਉਹ ਪੈਸਾ ਸਰਕਾਰ ਦੇਊਗੀ। ਸੋ ਹੈਲਥ ਤੇ ਐਜੂਕੇਸ਼ਨ ਦੇ ਮਾਮਲੇ 'ਚ ਕੋਈ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰ ਰਹੇ। ਔਰ ਨਾਲ ਨਾਲ ਹੋ ਗਿਆ, ਹੁਣ ਕੀ ਹੈ, ਜਦੋਂ ਅਪ੍ਰੈਲ ਦੇ ਵਿੱਚ ਕਣਕ ਆ ਜੂਗੀ ਤਾਂ ਸਾਡੇ ਕੋਲ ਦੋ ਮਹੀਨੇ ਹੋਣਗੇ, ਵੀਹ ਮਈ ਤੱਕ, ਵੀਹ ਜੂਨ ਤੱਕ, ਅਪ੍ਰੈਲ ਵੀਹ ਤੋਂ ਲਾ ਲਓ, ਚਲੋ ਦੋ ਮਹੀਨੇ ਹੋਣਗੇ ਕੱਸੀਆਂ, ਖਾਲਾਂ, ਘੱਗਰ ਵਰਗੇ ਦਰਿਆਵਾਂ ਨੂੰ ਸਾਫ਼ ਕਰਨ ਲਈ, ਕਿਉਂਕਿ ਉਸ ਵੇਲੇ ਕੁਝ ਫਸਲ ਨਹੀਂ ਹੁੰਦੀ। ਉਸ ਵੇਲੇ ਜੇਸੀਬੀ ਬਾਹਰ ਵੀ ਚੱਲ ਸਕਦੀ ਹੈ, ਅੰਦਰ ਵੀ ਚੱਲ ਸਕਦੀ ਹੈ। ਜਦੋਂ ਹੜ੍ਹ ਆ ਜਾਂਦੇ ਨੇ, ਅਸੀਂ ਉਦੋਂ ਜੇਸੀਬੀ ਲੱਭਦੇ ਫਿਰਦੇ ਹੁੰਦੇ ਆ। ਦੁਨੀਆ ਚੰਦ ਤੇ ਚਲੀ ਗਈ, ਅਸੀਂ ਬੋਰੀਆਂ ਦੇ ਬੰਨ੍ਹ ਲਾਈ ਜਾਂਦੇ ਹਜੇ ਤੱਕ। ਸੋ ਅੱਜ ਸਖਤ ਹਦਾਇਤਾਂ ਦਿੱਤੀਆਂ, ਬਜਟ ਪਹਿਲਾਂ ਹੀ ਜਾਰੀ ਕਰਤਾ ਸੀ ਕਿ ਘੱਗਰ ਨੂੰ ਜਾਂ ਜਿੰਨੀਆਂ ਵੀ ਕਲੀਨਿੰਗ ਆਫ ਕਨਾਲਸ ਇੱਕ ਸੌ ਛਿਹੱਤਰ ਸੀਗੀਆਂ ਤੇ ਅਮਾਉਂਟ ਉਹਨਾਂ ਨੂੰ ਗਿਆਰਾਂ ਕਰੋੜ ਬਾਨਵੇਂ ਲੱਖ ਕਰਤੀ ਜਾਰੀ, ਪਚੱਤਰ ਪਰਸੈਂਟ ਕੰਮ ਹੋ ਗਿਆ। ਲਾਈਨਿੰਗ ਆਫ ਕਨਾਲਸ ਅੱਸੀ ਪਰਸੈਂਟ ਹੋ ਗਿਆ। ਸੋ ਸੱਤਰ ਅੱਸੀ ਪਰਸੈਂਟ ਦੇ ਲਗਭਗ ਅਸੀਂ ਸਾਰੇ ਕੰਮ ਕਰ ਰਹੇ ਹਾਂ। ਹੁਣ ਫਰਵਰੀ ਮਾਰਚ ਹੋਰ ਫਾਸਟ ਹੋ ਜਾਊਗਾ। ਸੜਕਾਂ ਦੇ ਮਾਮਲੇ 'ਚ ਵੀ ਕਈ, ਦੇਖੋ, ਦੋ ਕੰਮ ਇਹੋ ਜਿਹੇ ਨੇ ਜਿਹੜੇ ਟਾਈਮ ਨਾਲ ਹੁੰਦੇ ਨੇ। ਸੜਕਾਂ ਜਿਹੜੀਆਂ ਨੇ ਉਹ ਜਨਵਰੀ ਫਰਵਰੀ 'ਚ ਬਣ ਨਹੀਂ ਸਕਦੀਆਂ, ਉਹ ਮਾਰਚ, ਅਪ੍ਰੈਲ, ਮਈ, ਜੂਨ ਗਰਮੀ 'ਚ ਬਣਨੇ। ਉਦੋਂ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਡਿਪਾਰਟਮੈਂਟ ਨੂੰ ਕਿ ਸਾਨੂੰ ਬਜਟ ਕਿੰਨਾ ਆਊਗਾ ਸੜਕਾਂ ਤੇ। ਅਸੀਂ ਥੋੜ੍ਹਾ ਜਿਹਾ ਪਹਿਲਾਂ ਦੱਸ ਦਈਏ ਜੀ ਉਹਨਾਂ ਨੂੰ ਕਿ ਤੁਹਾਨੂੰ ਇੰਨਾ ਬਜਟ ਦੇਵਾਂਗੇ, ਤੁਸੀਂ ਕਰ ਲਓ ਕੰਮ। ਹਾਂ, ਜਿਹੜੇ
ਐਜੂਕੇਸ਼ਨ ਦੀ ਗੱਲ ਹੋਈ, ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਐਜੂਕੇਸ਼ਨ ਤੇ ਮੈਡੀਕਲ ਇਹ ਦੋ ਪਿਲਰਸ ਹੈ। ਇਸ ਦੇ ਵਿੱਚ ਅੱਜ ਇੱਕ ਅਚੀਵਮੈਂਟ ਵੀ ਹੈ ਕਿ ਜਿਹੜਾ ਗ੍ਰੀਨ ਸਕੂਲ ਪ੍ਰੋਗਰਾਮ ਹੈ, ਉਹਦੇ ਤਹਿਤ ਸੰਗਰੂਰ ਨੂੰ ਜੋ ਕੀ ਹੈ ਪੂਰੇ ਦੇਸ਼ ਦੇ ਵਿੱਚ ਫਸਟ ਜੋ ਕੀ ਹੈ ਪਲੇਸ ਮਿਲਿਆ।
ਹਾਂ, ਦੇਖੋ, ਇਹ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਹੌਲੀ ਹੌਲੀ ਕੰਮ ਸਾਹਮਣੇ ਆਉਣ ਲੱਗਣਗੇ। ਅੱਜ ਸੰਗਰੂਰ ਦਾ ਰੰਗ ਸਾਹਮਣੇ ਆਇਆ। ਸੰਗਰੂਰ ਨੂੰ ਅਸੀਂ ਰੋਲ ਮਾਡਲ ਮੰਨ ਕੇ ਸਾਰੇ ਪੰਜਾਬ 'ਚ ਅੱਜ ਮੈਂ ਕਿਹਾ ਕਿ ਸੰਗਰੂਰ ਨੂੰ ਸੰਗਰੂਰ ਵਾਂਗੂ ਕੰਮ ਕਰੋ, ਸਿੱਖ ਲਓ ਇੱਕ ਦੂਜੇ ਤੋਂ। ਕੋਈ ਮੋਗੇ ਵਾਲੇ ਡੀਸੀ ਨੇ ਕੋਈ ਹੋਰ ਵਧੀਆ ਕੰਮ ਕਰਤਾ, ਕਪੂਰਥਲੇ ਵਾਲੇ ਨੇ ਕੁਝ ਹੋਰ ਕੰਮ ਕਰਤਾ, ਤਾਂ ਦੂਜੇ ਡੀਸੀਜ਼ ਆਪਸ 'ਚ ਗਰੁੱਪ ਬਣਵਾਤਾ ਉਹਨਾਂ ਦਾ ਕਿ ਤੁਸੀਂ ਆਪਸ 'ਚ ਪੁੱਛੋ ਇਹ ਤੁਸੀਂ ਕਿਵੇਂ ਕੀਤਾ, ਉਹ ਕਰੀਏ। ਇੱਕ ਮੈਂ ਹੋਰ ਦੱਸਦਾ, ਇੱਕ ਪਹਿਲ ਨਾਮ ਦੀ ਸਕੀਮ ਹੈ, ਪਹਿਲ। ਉਹ 'ਚ ਕੀ ਕੀਤਾ, ਅਕਾਲਗੜ੍ਹ ਪਿੰਡ ਹੈ, ਅਸੀਂ ਇੱਕ ਪਾਇਲਟ ਕੀਤਾ ਸੀਗਾ, ਸੁਨਾਮ ਹਲਕੇ ਦਾ ਅਕਾਲਗੜ੍ਹ ਪਿੰਡ। ਉੱਥੇ ਅਸੀਂ ਇੱਕ ਸਟੋਰ ਬਣਾਤਾ, ਤੇ ਇੱਕ ਨਾਲ ਸਿਲਾਈ ਮਸ਼ੀਨਾਂ ਰੱਖਤੀਆਂ ਤੇ ਇੱਕ ਲਗਭਗ ਸੌ ਲੇਡੀਜ਼ ਦਾ ਗਰੁੱਪ ਬਣਾਤਾ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਉਹ ਲੇਡੀਜ਼ ਸਿਉਂ ਰਹੀਆਂ ਨੇ। ਉਹ ਕੱਪੜਾ ਆਪਣੇ ਘਰੇ ਵੀ ਲੈ ਕੇ ਜਾ ਸਕਦੇ ਨੇ, ਮਸ਼ੀਨ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਤੇ ਬਾਅਦ ਚ ਜਮ੍ਹਾਂ ਕਰਾ ਦੇਣ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਪਹਿਲੇ ਸਾਲ ਦਾ ਉਹਨਾਂ ਦਾ ਟਰਨਓਵਰ ਡੇਢ ਕਰੋੜ ਰੁਪਈਆ, ਯਾਨੀ ਕਿ ਹਰ ਇੱਕ ਲੇਡੀ ਨੇ ਡੇਢ ਲੱਖ ਰੁਪਈਆ ਕਮਾ ਲਿਆ। ਫਿਰ ਅਸੀਂ ਹੁਣ ਹੁਣ ਸਾਨੂੰ ਅੱਜ ਜਿਹੜੀ ਰਿਪੋਰਟ ਦਿੱਤੀ ਹੈ ਡੀਸੀ ਸੰਗਰੂਰ ਨੇ ਕਿ ਹੁਣ ਪੱਚੀ ਪ੍ਰਾਈਵੇਟ ਸਕੂਲਾਂ ਨੇ ਵੀ ਆਪਦੇ ਆਰਡਰ ਦਿੱਤੇ ਵਰਦੀਆਂ ਸਿਉਣ ਦੇ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਕੋਲੇ ਦੇ ਰਹੇ ਹਾਂ। ਸਾਰੇ ਪੰਜਾਬ ਚੱਲਣਗੇ, ਇਹ ਪਹਿਲ ਪੂਰੇ ਪੰਜਾਬ 'ਚ ਕਰ ਦਿਆਂਗੇ। ਹਾਂਜੀ, ਉਹ ਕਾਮਯਾਬ ਹੋ ਗਿਆ। ਹੁਣ ਪੂਰੇ ਪੰਜਾਬ 'ਚ ਉਹ ਉਹ ਕਿਤੇ ਸਤਾਈ ਪਰਸੈਂਟ ਹੋ ਗਿਆ, ਕਿਤੇ ਤੀਹ ਪਰਸੈਂਟ ਹੋ ਗਿਆ, ਲਾਗੂ ਹੋਣ ਲੱਗ ਗਿਆ। ਮਤਲਬ ਜਦੋਂ ਤੱਕ ਕੋਈ ਕਿਸਾਨ ਜਾਂ ਕੋਈ ਮਜ਼ਦੂਰ ਜਾਂ ਕੋਈ ਮੁਲਾਜ਼ਮ ਉਹ ਆਪਣੀ ਡਿਊਟੀ ਕਰਕੇ ਆਪਣਾ ਖੇਤੋਂ ਜਾਂ ਆਪਣਾ ਦਿਹਾੜੀ ਤੋਂ ਵਾਪਸ ਆਵੇ ਘਰੇ, ਆਉਂਦਿਆਂ ਨੂੰ ਉਹਦੇ ਵਾਈਫ ਉਹਦੀ ਜਾਂ ਉਹਦੀ ਪਰਿਵਾਰ ਦੇ ਵਿੱਚੋਂ ਕੋਈ ਮਹਿਲਾ ਘੱਟੋ ਘੱਟ ਅੱਠ ਸੌ ਹਜ਼ਾਰ ਰੁਪਏ ਦੀ ਦਿਹਾੜੀ ਕਮਾ ਚੁੱਕੀ ਹੋਵੇ ਤਾਂ ਡਿਪੈਂਡੇਬਿਲਟੀ ਘਟ ਜਾਂਦੀ ਹੈ। ਸੋ ਅਸੀਂ ਇਹ ਬਹੁਤ ਕਾਮਯਾਬ ਪ੍ਰੋਜੈਕਟ ਹੈ। ਇਹ 'ਚ ਪੁਲਿਸ ਦੀਆਂ ਵਰਦੀਆਂ ਵੀ ਆਉਣਗੀਆਂ, ਸਿਕਿਉਰਿਟੀ ਦੀਆਂ ਵਰਦੀਆਂ ਵੀ, ਪ੍ਰਾਈਵੇਟ ਸਿਕਿਉਰਿਟੀ ਜਿਹੜੀ ਲੱਗੀ ਹੈ ਬੈਂਕਾਂ 'ਚ, ਉਹ ਜਿੰਨੇ ਵੀ ਵਰਦੀਆਂ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਭਾਵੇਂ ਪ੍ਰਾਈਵੇਟ ਨੇ, ਕਿ ਸਾਡੇ ਤੋਂ ਸਿਲਾਓ। ਤੇ ਨਾਲ ਕੱਲਾ ਇਹ ਨਹੀਂ ਹੈਗਾ ਕੱਲੀਆਂ ਵਰਦੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ ਬਣਾਉਣ ਦੀਆਂ ਛੋਟੀ ਛੋਟੀਆਂ ਮਸ਼ੀਨਾਂ, ਬਹੁਤ ਕੁਝ ਹੈ ਜੋ ਲੇਡੀਜ਼ ਘਰੇ ਬਹਿ ਕੇ ਕਰ ਰਹੀਆਂ ਨੇ ਕੰਮ ਤੇ ਨਾਲ ਨਾਲ ਪੈਸੇ ਆ ਰਹੇ ਨੇ। ਤੇ ਬੜੀ ਵਧੀਆ ਸਕੀਮ ਹੈ, ਪਹਿਲ ਸਕੀਮ ਹੈ। ਜੇ ਕੋਈ ਪੁੱਛਣਾ ਚਾਹੁੰਦਾ ਹੋਵੇ ਤਾਂ ਡਿਪਟੀ ਕਮਿਸ਼ਨਰ ਸੰਗਰੂਰ ਇਹਦੇ ਬਾਰੇ ਜਾਣਕਾਰੀ ਵੀ ਦੇ ਦੇਣ, ਅਸੀਂ ਵੀ ਜਾਰੀ ਕਰ ਦਾਂਗੇ।
ਸੈਮੀਨਾਰ ਨਾਲ ਜੁੜਿਆ ਹੋਇਆ ਸਵਾਲ ਹੈ। ਟਾਟਾ ਇੰਸਟੀਚਿਊਟ ਦੇ ਸੈਂਟਰ ਆਫ ਐਕਸਲੈਂਸ the report ਹੈ ਕਿ ਪੰਜਾਬ ਦੇ ਬਹੁਤ ਸਾਰੇ ਸਕੂਲਾਂ 'ਚ ਟੀਚਰਸ ਪੂਰੇ ਨਹੀਂ ਹੈ ਔਰ ਮੋਗਾ ਦੇ ਉਨਤਾਲੀ ਫੀਸਦੀ ਸਕੂਲ ਇੱਦਾਂ ਨੇ ਜਿੱਥੇ ਲੜਕੀਆਂ ਦੇ ਲਈ ਅਲੱਗ ਤੋਂ ਖਾਨੇ ਕਰਦੇ ਹੈ। ਇਹ ਸਭ ਚੀਜ਼ਾਂ।
ਉਹੀ ਤਾਂ ਕਰ ਰਹੇ ਜੀ, ਇਹ ਪਹਿਲਾਂ ਦੀ ਹੈ ਨਾ, ਮੈਂ ਵੀ ਪਾਰਲੀਮੈਂਟ 'ਚ ਉਠਾਇਆ ਸੀ। ਸੋ ਦੋ ਸਾਲ ਹਜੇ ਹੋਏ ਨਹੀਂ ਸਾਨੂੰ, ਤੇ ਹੁਣ ਕੋਈ ਵੀ ਸਕੂਲ ਟੀਚਰਾਂ ਤੋਂ ਬਿਨਾਂ ਕੋਈ ਪੋਸਟ ਨਹੀਂ ਖਾਲੀ ਰਹੂਗੀ। ਬਲਕਿ ਟੀਚਰਸ ਵਾਸਤੇ ਇਹ ਵੀ ਅਸੀਂ ਲਾਗੂ ਕਰ ਰਹੇ ਹਾਂ ਕਿ ਉਹ ਨਾਨ ਟੀਚਿੰਗ ਕੰਮ ਨਹੀਂ ਕਰਨਗੇ, ਕੱਲਾ ਪੜ੍ਹਾਉਣਾ ਕੰਮ ਹੈ ਉਹਨਾਂ ਦਾ। ਜਿਵੇਂ ਕੈਂਪਸ ਮੈਨੇਜਰ ਕੌਣ ਹੈ? ਕੈਂਪਸ ਮੈਨੇਜਰ ਦਾ ਮਤਲਬ ਹੈ ਬਾਥਰੂਮ ਦੀ ਟੂਟੀ ਖਰਾਬ ਹੈ, ਕੋਈ ਪੱਖਾ ਨਹੀਂ ਚੱਲਦਾ, ਕੋਈ ਫਿਊਜ਼ ਉੱਡ ਗਿਆ ਜੀ, ਕੋਈ ਮਿਡ ਡੇ ਮੀਲ ਵਾਲਾ ਕੋਈ ਕੋਈ ਪੰਗਾ ਹੈ, ਇਹ ਕੰਮ ਕੈਂਪਸ ਮੈਨੇਜਰ ਦਾ ਹੈ। ਅਦਰਵਾਈਜ਼ ਹੁਣ ਇਹ ਕੰਮ ਹੈਡਮਾਸਟਰ ਕਰ ਰਹੇ ਨੇ, ਪ੍ਰਿੰਸੀਪਲ ਕਰ ਰਹੇ ਨੇ, ਉਹਨਾਂ ਨੂੰ ਨਾਨ ਟੀਚਿੰਗ ਕੰਮਾਂ ਵੱਲ ਜ਼ਿਆਦਾ ਧਿਆਨ ਦੇਣਾ ਪੈ ਰਿਹਾ। ਸੋ ਆਉਣ ਵਾਲੇ ਦਿਨਾਂ 'ਚ ਇਸੇ ਕੰਪਨੀ ਦੀ ਰਿਪੋਰਟ ਜਿਹੜੀ ਹੈ ਉਹ ਕਾਫੀ ਉੱਪਰ ਆਊਗੀ।
ਮਾਨ ਸਾਹਿਬ, ਕੱਲ ਚੰਡੀਗੜ੍ਹ 'ਚ ਜੋ ਕੁਝ ਹੋਇਆ, ਤੁਸੀਂ ਕਿਹਾ ਕਿ ਦੋ ਹਜ਼ਾਰ ਚੌਵੀ ਦੇ ਲਈ ਖਤਰੇ ਦੀ ਘੰਟੀ ਹੈ। ਜਾਣਕਾਰੀ ਇਹ ਮਿਲ ਰਹੀ ਕਿ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਵੱਲੋਂ, ਅਰਵਿੰਦ ਕੇਜਰੀਵਾਲ ਵੱਲੋਂ ਵੀ ਕੋਈ ਧਰਨਾ ਚੰਡੀਗੜ੍ਹ ਦੇ ਵਿੱਚ ਦਿੱਤਾ ਜਾ ਰਿਹਾ, ਕੋਈ ਇਦਾਂ ਦਾ ਹੈ ਪਲਾਨ?
ਨਹੀਂ, ਅਸੀਂ ਸੁਪਰੀਮ ਕੋਰਟ ਜਾਵਾਂਗੇ ਪਰ ਹਾਂ ਕਿ ਜਲਦੀ ਹੀਅਰਿੰਗ ਹੋਵੇ ਇਹਦੀ।
ਸੁਪਰੀਮ ਕੋਰਟ ਸੁਪਰੀਮ ਕੋਰਟ ਦਾ।
ਹਾਂ, ਕਿਉਂਕਿ ਤਾਂ ਉਹ ਤਾਂ ਸਾਹਮਣੇ ਵੀਡੀਓ ਪਈ ਹੈ ਜੀ। ਕੱਲ ਨੂੰ ਦੇਸ਼ ਦਾ ਬਜਟ ਆ ਰਿਹਾ, ਦੇਖਦੇ ਹਾਂ ਉਹ 'ਚ ਸਾਡੇ ਪੰਜਾਬ ਦਾ ਕਿੰਨਾ ਕੁ। ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੀ ਨਹੀਂ ਪੈਸੇ ਦੇ ਰਹੇ, ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ, ਕੀ ਰੱਖਦੇ ਆ ਪੰਜਾਬ ਲਈ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਅ, ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਉਹ ਜਲਦੀ ਆ ਜਾਊਗਾ ਜੀ। ਹੋਰ ਕੋਈ? Thank you.